ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਤਿੰਨ ਭੈਣਾਂ ਵਾਂ, ਸਾਡਾ ਕੋਈ ਭਰਾ ਨਹੀਂ ਹੈਗਾ। ਸਾਡਾ ਕੋਠਾ ਡਿੱਗਣ ਵਾਲਾ, ਮੇਰੇ ਮੰਮੀ ਪਾਪਾ ਹੈਂਡੀਕੈਪ ਆ। ਸਾਡੀ ਪਲੀਜ਼ ਮਦਦ ਕਰੋ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਸਾਡਾ ਮਤਲਬ ਤਿੰਨ ਦਿਨ ਹੋ ਗਏ ਮੀਂਹ ਪੈਂਦੇ ਨੂੰ, ਸਾਡਾ ਕੋਠਾ ਬਹੁਤ ਚੋ ਰਿਹਾ ਹੈ। ਹਸਬੈਂਡ ਮੇਰੇ ਦੀ ਦੋ ਹਜ਼ਾਰ ਬਾਈ 'ਚ ਐਕਸੀਡੈਂਟ ਹੋ ਗਿਆ ਸੀ ਆਟੋ 'ਤੇ। ਆਟੋ ਚਲਾਉਂਦੇ ਸੀ, ਥੋੜ੍ਹਾ ਬਹੁਤਾ ਸਰਕਲ ਸਾਡਾ ਚੱਲਦਾ ਸੀ ਅਤੇ ਹੁਣ ਮਤਲਬ ਉਹਨਾਂ ਦੇ ਐਕਸੀਡੈਂਟ ਹੋਣ ਕਰਕੇ ਸਿਰਫ ਪਲੇਟਾਂ ਪਈਆਂ ਹੋਈਆਂ ਅਤੇ ਦਰਜੀ ਦਾ ਹੀ ਕੰਮ ਕਰ ਸਕਦੇ ਸੀ ਅਤੇ ਉਹ ਵੀ ਮਤਲਬ ਹੁਣ ਸਾਡੇ ਕੋਲ ਨਹੀਂ ਇੰਨੀ ਫੋਰਸ ਵੀ ਕੱਪੜੇ ਲੋਕੀ ਰੈਡੀਮੇਡ ਜ਼ਿਆਦਾ ਸਵਾਉਂਦੇ ਨੇ ਅਤੇ ਮੀਂਹ ਆਉਂਦਾ ਚੋਂਦਾ ਹੈ, ਬਾਹਰ ਬੈਠ ਜਾਈਦਾ ਅਤੇ ਇੰਨਾ ਮਤਲਬ ਦੁਕਾਨ 'ਤੇ ਵੀ ਜਾਣਾ ਬਹੁਤ ਮੁਸ਼ਕਿਲ ਹੋਇਆ ਪਿਆ ਵਾ। ਦੋ ਮੇਰੀਆਂ ਬੇਟੀਆਂ ਮੇਰੀ ਨਨਾਣ ਕੋਲ ਭੇ ਭੇਜੀਆਂ ਹੋਈਆਂ। ਛੋਟੀ ਬੇਟੀ ਮੈਂ ਆਪਣੇ ਕੋਲ ਰੱਖੀ ਹੋਈ ਆ, ਬਾਹਰ ਅੰਦਰ ਸੌਦਾ ਪੱਤਾ ਲਿਆਉਣ ਨੂੰ ਜਾਂ ਦਵਾਈ ਦਾਰੂ ਕੋਈ ਫੜ ਲਿਆਵੇ ਜਾਂ ਕੁਛ ਹੋਰ ਚੀਜ਼ ਮੰਗਵਾਉਣੀ ਹੁੰਦੀ ਤਾਂ ਉਹਨੂੰ ਭੇਜਣਾ ਪੈਂਦਾ ਹੈ। ਅਤੇ ਮਹਾਰਾਜ ਜੀ, ਵਾਹਿਗੁਰੂ, ਸਾਰਿਆਂ ਨੂੰ ਇਹੋ ਬੇਨਤੀ ਆ ਵੀ ਸਾਡੀ ਹੈਲਪ ਕੀਤੀ ਜਾਵੇ। ਸਾਡੇ ਕੋਠੇ ਦੀ ਬਹੁਤ ਹਾਲਤ ਮਾੜੀ ਹੈ, ਦੋਨੋਂ ਜੀ ਹੈਂਡੀਕੈਪ ਆ, ਬੜੀ ਮੁਸ਼ਕਿਲ ਨਾਲ ਵਿਹੜੇ 'ਚੋਂ ਪਾਣੀ ਕੱਢਣਾ ਪੈਂਦਾ ਸਾਨੂੰ ਅਤੇ ਕੋਈ ਹੈਲਪ ਸਾਡੀ ਮਹਾਰਾਜ ਜੀ ਕੀਤੀ ਜਾਵੇ। ਸਾਨੂੰ ਹੋਰ ਕੁਝ ਨਹੀਂ ਚਾਹੀਦਾ, ਸਾਨੂੰ ਬਸ ਸਾਡਾ ਕੋਠਾ ਪੈ ਜਾਵੇ। ਅਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਜੀ, ਸਾਡੀ ਹੈਲਪ ਕਰੋ। ਅਸੀਂ ਪਿੰਡ ਟਾਂਗਰੇ ਤੋਂ ਆ, ਦੋਵੇਂ ਜੀ ਹੈਂਡੀਕੈਪ ਆ। ਸਾਡੀ ਮਦਦ ਕਰੋ। ਸਾਡੀਆਂ ਤਿੰਨ ਬੇਟੀਆਂ ਆ, ਦੋ ਬੇਟੀਆਂ ਅਸੀਂ ਆਪਣੇ ਭੈਣ ਕੋ ਘੱਲੀਆਂ ਆ ਕਿ ਸਾਡੇ ਕਮਰੇ ਡਿੱਗਣ ਵਾਲੇ ਆ। ਇੱਕ ਬੇਟੀ ਆ ਸਾਡੀ ਸਾਡੇ ਕੋਲ, ਜੋ ਸਾਡੇ ਵਾਸਤੇ ਦਵਾਈ ਦਵਾਈ ਦਾਰੂ ਚਾਹੇ ਹੱਟੀ ਪੱਟੀ ਜਾਂਦੀ ਆ, ਸੌਦਾ ਸੂਦਾ ਲਿਆ ਕੇ ਦਿੰਦੀ ਆ, ਸਾਡੇ ਲਾਗੇ ਪਾਣੀ ਧਾਣੀ ਫੜਾਉਂਦੀ ਆ, ਨਾਲ ਦੀ ਦੇ ਨਾਲ ਦੀ ਪੈਰਾਂ ਭਾਰ ਬਹਿ ਕੇ ਤੁਰਦੀ ਆ ਅਤੇ ਉਹਨੂੰ ਪਾਣੀ ਧਾਣੀ ਲਿਆ ਕੇ ਦਿੰਦੀ ਆ, ਭਾਂਡੇ ਭੂੰਡੇ ਧੋਣ ਵਾਸਤੇ ਚਾਹੇ ਲਾਗੇ ਹੈਲਪ ਕਰਾਉਂਦੀ ਆ। ਸਰ ਜੀ, ਸਾਡੀ ਹੈਲਪ ਕਰੋ, ਸਾਡੇ ਕਮਰੇ ਡਿੱਗਣ ਵਾਲੇ ਆ, ਕਮਰਿਆਂ ਦੇ ਬਹੁਤ ਮਾੜੇ ਹਾਲਾਤ ਆ। ਵਾਹਿਗੁਰੂ ਜੀ, ਸਾਡੀ ਮਦਦ ਕਰੋ।